ਹਾਂਜੀ ਦੋਸਤੋ, ਆ ਸੁਖਬੀਰ ਸਵੇਰੇ ਉੱਠੇ ਆ। ਲੋਕ ਰੋਟੀ ਸਬਜ਼ੀ ਖਾਂਦੇ ਆ, ਪਰ ਇਹ ਉੱਠ ਕੇ ਸਭ ਤੋਂ ਅਲੱਗ ਹੀ ਕੁਝ ਖਾਂਦੇ ਆ। ਆਓ ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖੋ, ਇਹ ਚ ਕੀ ਕੀ ਪਾਇਆ ਹੋਇਆ ਤੁਸੀਂ?
ਇਹ ਅੰਜੀਰ ਆ, ਬਦਾਮ ਆ ਤੇ ਆ ਹੈਗੇ ਆ ਉਹ ਕਾਜੂ।
ਕਾਜੂ। ਤੇ ਇਹ ਭਿਓਏ ਕਾ ਤੇ ਇਹ ਪਾਣੀ ਵਿੱਚ ਭਿਓ ਕੇ ਕਾਹਨੂੰ ਰੱਖੇ ਹੋਏ ਆ?
ਇਹ ਨਾ ਕਹਿੰਦੇ ਪ੍ਰੋਸੈਸ ਜਿਹੜਾ ਹੁੰਦਾ ਸ਼ੁਰੂ ਹੋ ਜਾਂਦਾ ਇਹਨਾਂ, ਜਿੱਦਾਂ ਕਹਿੰਦੇ ਨਾ ਵੀ ਦਾਣਾ ਜੰਮਦਾ ਹੈ।
ਹਾਂਜੀ।
ਤਾਂ ਆਪਾਂ ਕਣਕ ਦਾ ਦਾਣਾ ਪਾਉਂਦੇ ਨਾ ਖੇਤ 'ਚ ਜਾਂ ਹੋਰ ਵੀ ਉਹਦੀ ਪ੍ਰਕਿਰਿਆ ਸ਼ੁਰੂ ਹੋ ਜਾਂਦੀ ਨਾ ਜੰਮਣ ਦੀ, ਹਨਾ, ਵੀ ਜੰਮ ਵੀ ਅੱਗੇ ਹਨਾ, ਇਦਾਂ ਦੀ ਪ੍ਰਕਿਰਿਆ ਦੇਖੋ ਸ਼ੁਰੂ ਹੋ ਜਾਂਦੀ ਹੈ ਨਾ।
ਹਾਂਜੀ। ਉਹੀ ਗੱਲ ਆ, ਅੰਜੀਰ ਵੀ- ਮਤਲਬ ਉਹੀ ਗੱਲ, ਅੰਜੀਰ ਵੀ ਦੇਖੋ ਫੁੱਲ ਗਏ ਆ।
ਵੀ ਹੋਰ ਇਹ ਤਾਕਤ ਵੱਧ ਜਾਂਦੀ ਇਹਦੇ ਚ। ਹਾਂ, ਫੁੱਲ ਗਿਆ ਸਾਰਾ ਕੁਝ।
ਫੁੱਲ ਕੇ ਯਾਰ ਇਹ ਤੇ ਬੀ ਨਾ ਬਾਹਰ ਆਉਣ ਲੱਗ ਪਏ। ਕਹਿੰਦੇ ਬੀਆਂ ਦੇ ਵਿੱਚ ਖਾਣ ਨਾਲ ਬ- ਵੀ ਬੰਦੇ ਦਾ ਖੂਨ ਬਹੁਤ ਵੱਧਦਾ ਆ।
ਹਾਂ, ਸਾਫ ਵੀ ਹੁੰਦਾ ਖੂਨ, ਪਤਲਾ ਵੀ ਹੁੰਦਾ ਹੈ।
ਹਾਂਜੀ, ਸੋ ਭਾਈ ਆਹ ਦੇਖ ਲਓ, ਇਹ ਵੈਸੇ ਕਹਿੰਦੇ ਨੇ ਹਰ ਕਿਸੇ ਨੂੰ ਚੰਗੀ ਡਾਈਟ ਖਾਣੀ ਚਾਹੀਦੀ ਆ। ਇਹ ਵੀ ਸਵੇਰੇ ਸਵੇਰੇ ਉੱਠਦੇ ਆ ਸਾਰੇ, ਚਾਹ ਪੀਂਦੇ। ਚਲੋ ਆਪਾਂ ਤਾਂ ਚਾਹ ਪੀਂਦੇ ਆ ਹਨਾ, ਪਰ ਇਹਨਾਂ ਨੇ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਇਹੀ ਚੀਜ਼ ਖਾਣੀ ਆ। ਤਿੰਨ ਦੋ ਤਿੰਨ ਇਹਨਾਂ ਨੇ ਤਿੰਨ ਕੁ ਅੰਜੀਰ ਭਿਓਏ ਹੁੰਦੇ ਆ, ਚਾਰ ਕੁ ਬਦਾਮ ਹੁੰਦੇ ਆ ਤੇ ਚਾਰ ਪੰਜ ਕਾਜੂ ਹੁੰਦੇ ਆ ਤੇ ਕਿਸ਼ਮਿਸ਼ਾਂ ਹੁੰਦੀਆਂ ਥੋੜੀ ਜੀਆਂ, ਤੇ ਉਹ ਚ ਭਿਓ ਕੇ ਰੱਖ ਦਿੰਦੇ ਆ, ਖਾ ਲੈਂਦੇ, ਫਿਰ ਪਾਣੀ ਨੂੰ ਉੱਪਰੋਂ ਪੀ ਲੈਂਦੇ ਆ। ਮਤਲਬ ਸਵੇਰੇ ਸਵੇਰੇ ਇਹੀ ਹੈ ਨਾ, ਇਹ ਕਹਿ ਲਓ ਕਿ ਇੱਕ ਤਰ੍ਹਾਂ ਦੀ ਹੈਲਦੀ ਐਂਡ ਸਟਰੋਂਗ ਡਾਈਟ ਆ ਸਵੇਰ ਦੀ ਨਾਸ਼ਤੇ ਦੀ। ਨਾਲੇ ਤਾਂ ਸਰੀਰ ਚੰਗਾ, ਨਾਲੇ ਸਭ ਕੁਝ ਚੰਗਾ ਹੈ ਨਾ। ਸੋ ਆਹ ਦੇਖ ਲਓ ਭਾਈ, ਇਦਾਂ ਧਿਆਨ ਰੱਖਦੇ ਨੇ ਆਪਣਾ, ਤੇ ਤੁਸੀਂ ਕਿੱਦਾਂ ਧਿਆਨ ਰੱਖਦੇ ਆ ਦੱਸਿਓ ਫਿਰ।